अब मेरा वैयक्तिक विचार है और मैं खुल के बोलूँगा, लगाना चाहिए। और देश में जो कुछ लॉ एंड ऑर्डर का प्रॉब्लम भी क्रिएट हो रहा है, ये सब BJP और RSS की वजह से।
Congress President Kharge ਸਾਹਿਬ ਦਾ ਬਿਆਨ ਆਇਆ ਹੈ ਕਿ ਜਿਹੜਾ ਸੰਘ ਦੀ ਸੰਗਠਨ ਆ RSS, ਇਹਨੂੰ ਭੰਗ ਕਰ ਦੇਣਾ ਚਾਹੀਦਾ ਹੈ।
ਵੀ ਜਿਹੜੀ ਵੀ ਸੰਸਥਾ ਇੱਕ ਧਰਮ ਤੇ ਨਿਰਧਾਰਤ ਕੰਮ ਕਰਦੀ ਆ, ਉਹ ਸੈਕੂਲਰ ਵਰਡ ਜਿਹੜਾ ਆਪਣਾ ਜਿਹੜੀ ਆਪਣੀ ਡੈਮੋਕ੍ਰੈਟਿਕ ਰਾਈਟ ਹੈ, ਉਹਦੇ ਵਿੱਚ ਜਿਹੜੀ ਇਹਦੀ ਅੜਚਨ ਪਾਉਂਦੀ ਹੈ, ਉਹ ਜਿਹੀ ਸੰਸਥਾ ਨੂੰ ਬੈਨ ਹੀ ਕਰ ਦੇਣਾ ਚਾਹੀਦਾ। ਪਹਿਲਾਂ ਇਹ ਇੱਕ ਵਾਰ ਬੈਨ ਹੋ ਵੀ ਚੁੱਕੀ ਹੈ। RSS ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਜੀ।
ਕੋਈ ਰਜਿਸਟ੍ਰੇਸ਼ਨ ਨਹੀਂ?
ਨਹੀਂ ਜੀ, ਕਾਗਜ਼ਾਂ ਦੇ ਵਿੱਚ ਨਾ ਇਹਨਾਂ ਦਾ ਕੋਈ ਮੈਂਬਰ ਤੁਸੀਂ ਦੇਖੋ ਉਹਦੀ ਕੋਈ ਲਿਸਟ ਹੈ। ਜੇ ਸਰਕਾਰ ਇਹਨਾਂ ਨੂੰ ਬੈਨ ਵੀ ਕਰ ਦੇਵੇ ਤਾਂ ਇਹ ਕਿਸ ਤਰੀਕੇ ਨਾਲ ਸਰਕਾਰ ਇਹਨਾਂ ਤੇ ਜਿਹੜੇ ਵੀ ਮੈਂਬਰ ਨੂੰ ਹੱਥ ਪਾਊ, ਉਹ ਪੱਲਾ ਝਾੜ ਦਿੰਦੇ ਨੇ ਵੀ ਇਹ ਸਾਡਾ ਮੈਂਬਰ ਹੀ ਨਹੀਂ।
ਐਡੀ ਸੰਸਥਾ ਕੋਈ ਤੁਸੀਂ ਕਹਿੰਦੇ ਹੋ ਰਜਿਸਟ੍ਰੇਸ਼ਨ ਨਹੀਂ, ਕੋਈ ਇਹਨਾਂ ਦੇ ਕੰਮਕਾਜ ਦਾ ਕੁਛ ਨਹੀਂ, ਫਿਰ ਇਹ ਸੰਸਥਾ ਕੰਮ ਕਿਵੇਂ ਕਰ ਰਹੀ ਹੈ ਜੀ? ਕਿਉਂ ਨਹੀਂ ਇਹਦੇ ਵੱਲ ਕਿਸੇ ਦਾ ਧਿਆਨ ਜਾ ਰਿਹਾ? ਨਹੀਂ, ਅੱਜ ਇਹ ਕਾਂਗਰਸ ਨੂੰ ਕਿਉਂ ਜ਼ਿਆਦਾ ਹੈ ਜੀ? ਵੈਸੇ ਉਹਨਾਂ ਨੇ ਕਿਹਾ ਕਿ ਮੇਰਾ ਪਰਸਨਲ ਬਿਆਨ ਆ, ਪਰ ਪਹਿਲਾਂ ਵੀ ਇਹ ਪਾਰਟੀ ਦੇ ਵਿੱਚ ਸੀਗੇ ਜਦੋਂ ਇਹਨਾਂ ਦੀ ਸਰਕਾਰ ਸੀ, ਉਦੋਂ ਕਿਉਂ ਨਹੀਂ ਜ਼ਿਆਦਾ ਆਇਆ? ਉਦੋਂ ਇਹਨਾਂ ਨੂੰ ਸਪੋਰਟ ਕਰਦੇ ਸੀ।
ਆਪਾਂ ਸਾਰੀਆਂ ਕਾਨੂੰਨ ਦੀਆਂ ਜਿਹੜੀਆਂ ਸੀਮਾਵਾਂ ਲੰਘ ਜਾਂਦੇ ਆ, ਛਿੱਕੇ ਤੇ ਟੰਗ ਦਿੰਦੇ ਆ, ਕਿਉਂਕਿ ਉੱਥੋਂ ਵੋਟਾਂ ਆਉਣੀਆਂ ਹੁੰਦੀਆਂ। ਨਾ ਤਾਂ RSS ਵਾਲਿਆਂ ਨੇ ਆਜ਼ਾਦੀ 'ਚ ਪਾਰਟਿਸਪੇਟ ਕਰਿਆ, ਉਲਟਾ ਇਹਨਾਂ ਨੇ ਮਹਾਤਮਾ ਗਾਂਧੀ ਦੇ ਕਤਲ ਦੇ ਵਿੱਚ ਇਨਵੋਲਵਡ ਸੀ ਤੇ ਉਦੋਂ ਲੱਡੂ ਵੰਡੇ, ਜਿਹਦੇ ਕਰਕੇ ਇਹਨਾਂ ਤੇ ਬੈਨ ਲੱਗਿਆ ਸੀ। ਇਹਨਾਂ ਨੇ ਅਜੇ ਤੱਕ ਆਪਣੇ ਹਿੰਦੁਸਤਾਨ ਦਾ ਝੰਡਾ ਨਹੀਂ ਲਾਇਆ ਆਪਣੇ ਹੈੱਡਕੁਆਟਰ ਤੇ। ਇਹਨਾਂ ਨੇ ਉਹੀ ਆਪਣਾ ਭਗਵਾ ਝੰਡਾ ਲਾਉਂਦੇ ਨੇ। ਹਾਲਾਂਕਿ ਸਿੱਖ ਨੇ ਸ਼ੁਰੂ ਤੋਂ ਤਿਰੰਗੇ ਪਿੱਛੇ ਜਾਨਾਂ ਦਿੱਤੀਆਂ ਨੇ, ਤਿਰੰਗੇ 'ਚ ਲਿਪਟ ਕੇ ਆਉਂਦਾ ਰਿਹਾ ਤੇ ਸਿੱਖਾਂ ਨੂੰ ਇਹ ਅੱਜ ਵੀ ਆ ਰਹੇ ਤੇ ਸਿੱਖਾਂ ਨੂੰ ਟੈਰਰਿਸਟ ਤੇ ਖਾਲਿਸਤਾਨੀ ਸਾਬਤ ਕਰਨ ਤੇ ਲੱਗੇ ਹੋਏ ਨੇ।
ਅੱਜ ਵੀ ਆ ਰਿਹਾ ਜੀ, ਰਜਿਸਟਰਡ ਹੀ ਨਹੀਂ ਹੈਗੀ ਜੀ ਸੰਸਥਾ, ਫਿਰ ਇਹ ਕਰ ਕਿਵੇਂ ਰਹੇ ਨੇ? ਪੈਰੇ ਪਛਾੜ ਰਹੇ ਨੇ ਪੰਜਾਬ ਦੇ ਵਿੱਚ ਵੀ, ਹੁਣ ਇਹਨਾਂ ਦੇ ਸੰਗਠਨ ਬਣ ਗਏ ਨੇ, ਮੀਟਿੰਗਾਂ ਹੁੰਦੀਆਂ ਨੇ ਜੀ, ਸਭ ਕੁਝ ਹੁੰਦਾ।
ਰਾਵਣ ਦੇ 10 ਸਿਰ ਸੀ, ਇਹਨਾਂ ਦੇ ਤਾਂ ਹਜ਼ਾਰਾਂ ਸਿਰ ਨੇ। ਇੱਕ ਸਿਰ ਕੱਟ ਦੋਗੇ, ਦੂਜਾ ਖੜਾ ਰਹੂ।
ਬਿਆਨ ਇਹਨਾਂ ਦੇ ਜਿਹੜੇ ਆਗੂ ਨੇ ਬੜੇ ਭੜਕਾਊ ਬਿਆਨ ਦਿੰਦੇ ਨੇ, ਬਹੁਤ ਕੁਛ ਇਦਾਂ ਦਾ ਸਾਹਮਣੇ ਆਉਂਦਾ ਏ, ਉਹਨਾਂ ਤੇ ਕੋਈ ਕਾਰਵਾਈ ਨਹੀਂ, ਉਹਨਾਂ ਤੇ ਕੋਈ ਕਾਨੂੰਨ ਨਹੀਂ, ਫਿਰ ਕਾਨੂੰਨ ਕਿਉਂ ਨਹੀਂ ਇਹਨਾਂ ਤੇ ਕਾਰਵਾਈ ਕਰਦਾ? ਕਿਉਂ ਜਦੋਂ ਸੰਸਥਾ ਹੀ ਰਜਿਸਟਰਡ ਨਹੀਂ, ਕੋਈ ਇਹਨਾਂ ਦਾ ਹੈ ਨਹੀਂ ਸਾਰਾ ਕੁਝ, ਫਿਰ ਕਾਨੂੰਨ ਦੇ ਦਾਇਰੇ 'ਚ ਤਾਂ ਕੋਈ ਗੱਲ ਹੋਣੀ ਚਾਹੀਦੀ ਹੈ।
ਉਹੀ ਹੈ ਨਾ ਜੀ, ਡਰਦੇ ਮਾਰੇ ਇਹਨਾਂ ਦੀਆਂ ਵੋਟਾਂ ਤੋਂ ਇਹਨਾਂ ਦੀ ਜਿਹੜੀ ਮੈਜੋਰਿਟੀ ਆ, ਹੁਣ ਕੋਈ ਇੰਨਾ ਦਲੇਰ ਕੋਈ
ਤੁਹਾਨੂੰ ਨਹੀਂ ਡਰ ਇਹਨਾਂ ਤੋਂ ਕੋਈ?
ਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਕਿ ਤੁਸੀਂ ਸਰਦਾਰ ਹੋ, ਸ੍ਰੀ ਸਾਹਿਬ ਪਾਇਆ ਏ ਤੇ ਹੱਥ 'ਚ ਵੀ ਫੜਿਆ ਇੱਕ ਵੱਡਾ ਸ੍ਰੀ ਸਾਹਿਬ, ਤੁਸੀਂ ਤਾਂ ਇਹਨਾਂ ਦੇ ਖਿਲਾਫ ਤਾਂ ਬੋਲ ਰਹੇ ਹੋ।
ਇਹਨਾਂ ਦਾ ਆਈਡੀਓਲੋਜੀ ਇਹ ਹੈ ਵੀ ਸਾਰਿਆਂ ਨੂੰ ਇੰਨਾ ਜ਼ਿਆਦਾ ਗਰੀਬ ਕਰ ਦੋ ਵੀ ਅਸੀਂ ਜਿਵੇਂ ਪਹਿਲਾਂ ਕਿਸੇ ਨੂੰ ਅਨਟੱਚੇਬਲ ਕਹਿਤਾ, ਉਹਦੇ ਨਾਲ ਉਹ ਝਾੜੂ ਚੱਕੀ ਫਿਰੇ, ਆਪਦੇ ਕਦਮ ਵੀ ਮਟਾਵੇ, ਉਹ ਚੀਜ਼ 'ਚ ਵਾਪਸ ਲਿਜਾਣਾ ਚਾਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਵਿੱਚ ਅਜਿਹੇ ਸੰਗਠਨ ਨੇ ਜਿਹੜੇ ਆਪਣੇ ਤੌਰ ਤੇ ਬਹੁਤ ਕੰਮ ਕਰ ਰਹੇ ਨੇ, ਪਰ ਰਾਜਨੀਤੀ ਹੈ ਜਿਹੜੀ ਹਰ ਇੱਕ ਸੰਗਠਨ ਤੇ ਕੀਤੀ ਜਾ ਰਹੀ ਆ। ਇੱਕ ਨਵਾਂ ਬਿਆਨ ਕਾਂਗਰਸ ਪ੍ਰਧਾਨ ਮਲਿਕ ਖੜਕੇ ਦਾ ਆਇਆ ਹੈ ਕਿ RSS ਦੀ ਜਿਹੜਾ ਸੰਗਠਨ ਆ ਜਾਂ BJP ਦਾ ਜਿਹੜਾ ਇਹ ਸੰਗਠਨ ਆ, ਇਹਨੂੰ ਭੰਗ ਕਰ ਦੇਣਾ ਚਾਹੀਦਾ, ਖਤਮ ਕਰ ਦੇਣਾ ਚਾਹੀਦਾ ਏ। ਇਹ ਬਹੁਤ ਸਾਰੀਆਂ ਇੱਦਾਂ ਦੇ ਕੰਮ ਕਰ ਰਿਹਾ, ਬਹੁਤ ਸਾਰੀਆਂ ਇੱਦਾਂ ਦੀਆਂ ਅਫਵਾਹਾਂ ਫੈਲਾ ਰਹੇ ਨੇ ਜਿਹਦੇ ਕਾਰਨ ਭਾਰਤ ਦੀ ਸ਼ਾਂਤੀ ਭੰਗ ਹੋ ਰਹੀ ਆ। ਇਸ ਮਸਲੇ ਤੇ ਗੱਲ ਕਰਨ ਦੇ ਲਈ ਸਾਡੇ ਨਾਲ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਬਾਈ ਅਵਜਿੰਦਰ ਸਿੰਘ ਜੋਗੀ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਵਾਣਾ ਜੀ, ਹਾਂ ਮਹਾਰਾਜ, ਕਿਰਪਾ ਹੈ ਜੀ।
ਚੜ੍ਹਦੀ ਕਲਾ ਜੀ। ਕਿਸ ਤਰ੍ਹਾਂ ਦੇਖਦੇ ਹੋ ਜੀ, ਕਾਂਗਰਸ ਪ੍ਰਧਾਨ ਖੜਕੇ ਸਾਹਿਬ ਦਾ ਬਿਆਨ ਆਇਆ ਹੈ ਕਿ ਜਿਹੜਾ ਸੰਘ ਦੀ ਸੰਗਠਨ ਆ RSS, ਇਹਨੂੰ ਭੰਗ ਕਰ ਦੇਣਾ ਚਾਹੀਦਾ ਹੈ, ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਨਾ ਜੀ ਜਿਹੜਾ ਖੜਕੇ ਸਾਹਿਬ ਦਾ ਬਿਆਨ ਹੈ, ਪਹਿਲਾਂ ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਹ ਮੇਰਾ ਪਰਸਨਲ ਬਿਆਨ ਹੈ ਵੀ ਇਹ ਕਾਂਗਰਸ ਪਾਰਟੀ ਦਾ ਬਿਆਨ ਨਾ ਮੰਨਿਆ ਜਾਵੇ।
ਜੀ,
ਪਰ ਵੈਸੇ ਜੇ ਦੇਖਿਆ ਜਾਵੇ ਤਾਂ ਮੇਰਾ ਵੀ ਪਰਸਨਲ ਇਹ ਵਿਊ ਹੈਗਾ ਜੀ ਵੀ ਜਿਹੜੀ ਵੀ ਸੰਸਥਾ ਇੱਕ ਧਰਮ ਤੇ ਨਿਰਧਾਰਿਤ ਕੰਮ ਕਰਦੀ ਹੈ, ਉਹ ਸੈਕੂਲਰ ਵਰਡ ਜਿਹੜਾ ਆਪਣਾ ਜਿਹੜੀ ਆਪਣੀ ਡੈਮੋਕ੍ਰੈਟਿਕ ਰਾਈਟ ਹੈ, ਉਹਦੇ ਵਿੱਚ ਜਿਹੜੀ ਇਹਦੀ ਅੜਚਨ ਪਾਉਂਦੀ ਹੈ, ਉਹ ਜੀ ਸੰਸਥਾ ਨੂੰ ਬੈਨ ਹੀ ਕਰ ਦੇਣਾ ਚਾਹੀਦਾ। ਤੇ ਬਿਲਕੁਲ ਉਹਨਾਂ ਨੇ ਦਰੁਸਤ ਗੱਲ ਕਹੀ ਹੈ। ਪਹਿਲਾਂ ਇਹ ਇੱਕ ਵਾਰ ਬੈਨ ਹੋ ਵੀ ਚੁੱਕੀ ਹੈ, ਜਿਹਦੇ ਕਰਕੇ ਇਹਨਾਂ ਨੂੰ ਕਾਫੀ ਚਿਰ ਇਸ ਉਹਦੇ ਤੋਂ ਬਾਹਰ ਰਹਿਣਾ ਪਿਆ। ਫਿਰ ਇਹਨਾਂ ਨੇ ਪ੍ਰੋਮਿਸ ਕਰਿਆ ਸੀ ਵੀ ਅਸੀਂ ਤਿੰਨ ਗੱਲਾਂ 'ਚ ਜ਼ਰੂਰ ਨਾਲ ਚੱਲਾਂਗੇ, ਜਿਹਦੇ ਵਿੱਚੋਂ ਉਹਨਾਂ ਨੇ ਇੱਕ ਗੱਲ ਇਹ ਵੀ ਸੀ ਵੀ ਅਸੀਂ ਕੋਈ ਇਹੋ ਜਿਹੀ ਦੇਸ਼ ਦੇ ਸੰਵਿਧਾਨ ਨੂੰ ਮੰਨਾਂਗੇ, ਦੇਸ਼ ਦੀ ਕਾਨੂੰਨ ਦੀ ਜਿਹੜੀ ਰਿਸਪੈਕਟ ਕਰਾਂਗੇ ਤੇ ਕੋਈ ਵੀ ਧਰਮ ਦੀ ਪੱਖਪਾਤ ਨਹੀਂ ਕਰਾਂਗੇ ਤੇ ਪੋਲੀਟੀਕਲ ਜਿਹੜੀ ਕੋਈ ਵੀ ਇਹੋ ਜਿਹੀ ਪੋਲੀਟੀਕਲੀ ਅਸੀਂ ਕੰਮ ਨਹੀਂ ਕਰਾਂਗੇ।
ਪਰ ਦੇਖਿਆ ਜਾਵੇ ਜੀ, ਉਹ ਆਪਣੇ ਧਰਮ ਦੇ ਲਈ, ਆਪਣੇ ਦੇਸ਼ ਦੇ ਲਈ ਉਹ ਕੰਮ ਕਰ ਰਹੇ ਨੇ। ਉਹ ਕਹਿੰਦੇ ਅਸੀਂ ਦੇਸ਼ ਨੂੰ ਅਤੇ ਆਪਣੇ ਧਰਮ ਨੂੰ ਅੱਗੇ ਲਿਜਾਣ ਦੇ ਲਈ ਹਰ ਇੱਕ ਕੋਈ ਕੰਮ ਕਰਨਾ ਚਾਹੁੰਦਾ ਹੈ ਤੇ ਅਸੀਂ ਵੀ ਕਰ ਰਹੇ ਹਾਂ, ਇਹਦੇ 'ਚ ਗਲਤ ਕੀ ਆ?
Kharge ਸਾਹਿਬ ਦੇ ਇਸ ਬਿਆਨ ਨੂੰ ਕਿੱਦਾਂ ਦੇਖ ਰਹੇ ਹੋ? ਬਹੁਤ ਲੋਕਾਂ ਦੇ ਵਿੱਚ ਖਟਕ ਰਿਹਾ ਇਹ ਬਿਆਨ।
ਜਿਹੜਾ ਜੀ ਜਦ ਵੀ ਆਪਾਂ ਕੋਈ ਚੰਗੇ ਕੰਮ ਕਰਦੇ ਆ, ਪਹਿਲੀ ਗੱਲ ਤਾਂ ਆਪਾਂ ਸੰਸਥਾ ਰਜਿਸਟਰ ਕਰਾਉਂਦੇ ਆ। RSS ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੈ ਜੀ।
ਕੋਈ ਰਜਿਸਟ੍ਰੇਸ਼ਨ ਨਹੀਂ?
ਨਹੀਂ ਜੀ, ਕਾਗਜ਼ਾਂ ਦੇ ਵਿੱਚ ਨਾ ਇਹਨਾਂ ਦਾ ਕੋਈ ਮੈਂਬਰ, ਤੁਸੀਂ ਦੇਖੋ ਉਹਦੀ ਕੋਈ ਲਿਸਟ ਹੈ। ਜੇ ਸਰਕਾਰ ਇਹਨਾਂ ਨੂੰ ਬੈਨ ਵੀ ਕਰ ਦੇਵੇ ਤਾਂ ਇਹ ਕਿਸ ਤਰੀਕੇ ਨਾਲ ਸਰਕਾਰ ਇਹਨਾਂ ਤੇ ਜਿਹੜੇ ਵੀ ਮੈਂਬਰ ਨੂੰ ਹੱਥ ਪਾਊ, ਉਹ ਪੱਲਾ ਝਾੜ ਦਿੰਦੇ ਨੇ ਵੀ ਇਹ ਸਾਡਾ ਮੈਂਬਰ ਹੀ ਨਹੀਂ।
ਐਡੀ ਸੰਸਥਾ ਜੀ, ਕੋਈ ਤੁਸੀਂ ਕਹਿੰਦੇ ਹੋ ਰਜਿਸਟ੍ਰੇਸ਼ਨ ਨਹੀਂ, ਕੋਈ ਇਹਨਾਂ ਦੇ ਕੰਮਕਾਜ ਦਾ ਕੁਛ ਨਹੀਂ, ਫਿਰ ਇਹ ਸੰਸਥਾ ਕੰਮ ਕਿਵੇਂ ਕਰ ਰਹੀ ਹੈ ਜੀ? ਕਿਉਂ ਨਹੀਂ ਇਹਦੇ ਵੱਲ ਕਿਸੇ ਦਾ ਧਿਆਨ ਜਾ ਰਿਹਾ?
ਇਹ ਸੰਸਥਾ ਨਾ ਜੀ, ਜਿਵੇਂ ਆਪਾਂ ਕਹਿੰਦੇ ਆ ਵੀ ਇਹਨਾਂ ਨੇ ਉੱਪਰ ਤੋਂ ਥੱਲੇ ਤੱਕ, ਇੱਕ ਬੰਦੇ ਤੋਂ ਦੂਜੇ ਬੰਦੇ ਤੱਕ ਇਹ ਕਮਿਊਨੀਕੇਸ਼ਨ ਨਾਲ ਚੱਲ ਰਹੀ ਹੈ। ਇਹ ਨੇ ਦੇਖੋ, ਜਿਹੜਾ ਵੀ ਕੋਈ ਹੁਣ ਆਪਣਾ ਸੀਗਾ ਜੀ, ਪਹਿਲਾਂ ਇਹਨਾਂ ਨੇ ਵੀ ਉਵੇਂ ਹੀ ਸਿੱਖ ਦੇ ਜਿਹੜੀ ਪੋਲੀਟੀਕਲ ਦਾਇਰਾ ਸੀ, ਜਿਵੇਂ ਆਪਣੀ ਸਿੱਖ ਸਟੂਡੈਂਟ ਫੈਡਰੇਸ਼ਨ ਸੀ ਫਿਰ ਅਕਾਲ ਤਖਤ ਸਾਹਿਬ ਤੇ ਉੱਥੇ ਆਪਾਂ ਜਵਾਬਦੇਹੀ ਸੀ।
ਜੀ,
ਸਾਰਾ ਸਿਸਟਮ ਇਹਨਾਂ ਨੇ ਆਪਣੇ ਤੋਂ ਨਕਲ ਮਾਰ ਕੇ, ਪਰ ਆਪਣਾ ਕਾਗਜ਼ਾਂ 'ਚ ਸੀ, ਆਪਣਾ ਡਾਮਾਡੋਲ ਕਰਾਤਾ। ਆਪਣੀ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਸੀ, ਉਹਦੇ ਵਾਂਗੂ ਇਹਨਾਂ ਨੇ ਵਿਸ਼ਵ ਉਹ ਹਿੰਦੂ ਸਟੂਡੈਂਟ ਫੈਡਰੇਸ਼ਨ ਬਣਾ ਲਈ। ਫਿਰ ਇਹਨਾਂ ਨੇ ਉੱਪਰ ਪੋਲੀਟੀਕਲੀ BJP ਨੂੰ ਸਮਰਥਨ ਦਿੰਦੇ ਨੇ, ਪਰ ਕਾਗਜ਼ਾਂ ਦੇ ਵਿੱਚ ਕਿਤੇ ਵੀ ਕੁਝ ਨਹੀਂ ਹੈ।
ਨਹੀਂ, ਅੱਜ ਇਹ ਕਾਂਗਰਸ ਨੂੰ ਕਿਉਂ ਜ਼ਿਆਦਾ ਹੈ ਜੀ? ਵੈਸੇ ਉਹਨਾਂ ਨੇ ਕਿਹਾ ਕਿ ਮੇਰਾ ਪਰਸਨਲ ਬਿਆਨ ਆ, ਪਰ ਪਹਿਲਾਂ ਵੀ ਇਹ ਪਾਰਟੀ ਦੇ ਵਿੱਚ ਸੀਗੇ ਜਦੋਂ ਇਹਨਾਂ ਦੀ ਸਰਕਾਰ ਸੀ, ਉਦੋਂ ਕਿਉਂ ਨਹੀਂ ਜ਼ਿਆਦਾ ਆਇਆ? ਉਦੋਂ ਇਹਨਾਂ ਨੂੰ ਸਪੋਰਟ ਕਰਦੇ ਸੀ।
ਦੁੱਖ ਦੀ ਗੱਲ ਤਾਂ ਇਹੀ ਹੈ ਜੀ, ਬੈਨ ਤਾਂ ਪਹਿਲਾਂ ਵੀ ਕਰਿਆ ਸੀ, ਪਰ ਆਪਾਂ ਵੋਟਾਂ ਪਿੱਛੇ ਤੁਸੀਂ ਦੇਖ ਲਓ, ਚਾਹੇ ਤਾਂ ਸੱਚੇ ਸੌਦੇ ਵਾਲੇ ਨੂੰ ਸਾਧ ਨੂੰ ਦੇਖ ਲਓ, ਹੋਰ ਗੱਲਾਂ 'ਚ ਦੇਖ ਲਓ, ਆਪਾਂ ਸਾਰੀਆਂ ਕਾਨੂੰਨ ਦੀਆਂ ਜਿਹੜੀਆਂ ਸੀਮਾਵਾਂ ਲੰਘ ਜਾਂਦੇ ਆ, ਛਿੱਕੇ ਤੇ ਟੰਗ ਦਿੰਦੇ ਆ, ਕਿਉਂਕਿ ਉੱਥੋਂ ਵੋਟਾਂ ਆਉਣੀਆਂ ਹੁੰਦੀਆਂ। RSS ਸਰਕਾਰਾਂ ਬਣਾਉਂਦਾ ਸੀ ਤੇ ਇਹਨੇ ਦੇਖ ਲਓ ਤੁਸੀਂ, ਸ਼ੁਰੂ ਤੋਂ ਹੀ ਨਾ ਤਾਂ RSS ਵਾਲਿਆਂ ਨੇ ਆਜ਼ਾਦੀ 'ਚ ਪਾਰਟਿਸਪੇਟ ਕਰਿਆ, ਉਲਟਾ ਇਹਨਾਂ ਨੇ ਮਹਾਤਮਾ ਗਾਂਧੀ ਦੇ ਕਤਲ ਦੇ ਵਿੱਚ ਇਨਵੋਲਵਡ ਸੀ ਤੇ ਉਦੋਂ ਲੱਡੂ ਵੰਡੇ, ਜਿਹਦੇ ਕਰਕੇ ਇਹਨਾਂ ਤੇ ਬੈਨ ਲੱਗਿਆ ਸੀ। ਉਹ ਸਾਰਾ ਕੁਛ ਹੀ ਜਿਹੜਾ
ਆਜ਼ਾਦੀ ਦੇ ਵਿੱਚ ਵੀ ਕੋਈ ਸਾਥ ਨਹੀਂ ਹੈਗਾ ਜੀ ਇਹਨਾਂ?
ਨਹੀਂ ਜੀ, ਇਹਨਾਂ ਨੇ ਇਹੀ ਤਾਂ ਵੱਡੀ ਗੱਲ ਹੈ ਨਾ ਇਹਨਾਂ ਦੇ, ਇਹ ਤਾਂ ਸਗਾ ਤੋਂ ਜੇ ਇਹ ਕਹਿੰਦੇ ਸੀਗੇ ਵੀ ਜਿਹੜੀ ਆਪਣਾ ਉਹਨਾਂ ਦੀ ਸੈਨਾ ਸੀਗੀ ਬਣਾਈ ਹੋਈ ਬੋਸ ਸਾਹਿਬ ਦੀ, ਵੀ ਉਹਦੇ ਵਿੱਚ ਜੁਆਇਨ ਨਾ ਕਰੋ, ਉਹਦੇ ਲਈ ਪ੍ਰਚਾਰ ਕਰਦੇ ਸੀ। ਮਤਲਬ ਫੇਰ ਹੁਣ ਤੁਸੀਂ ਅੱਗੇ ਲਾ ਲਓ, ਅੱਗੇ ਵੀ ਜਿੰਨੀਆਂ ਵੀ ਆਪਾਂ ਜੇ ਕੋਈ ਕੰਮ ਕਰਦੇ ਆ, ਆਪਾਂ ਸਭ ਤੋਂ ਪਹਿਲਾਂ ਕਾਗਜ਼ੀ ਕਾਰਵਾਈ ਕਰਦੇ ਆ, ਰਜਿਸਟਰ ਕਰਦੇ ਆ, ਤੇ ਫੇਰ ਆਪਣੇ ਮੈਂਬਰਾਂ ਦੀ ਲਿਸਟ ਬਣਾਉਂਦੇ ਆ। ਇਹਨਾਂ ਨੇ ਕਿਉਂ ਨਹੀਂ ਕਰਿਆ? ਜੇ ਜਾਇਜ਼ ਕੰਮ ਕਰਨੇ ਹੋਣ ਤਾਂ ਆਪਾਂ ਲੋਕਾਂ ਨੂੰ ਸ਼ੋਅ ਕਰਦੇ ਆ। ਜਦ ਆਪਾਂ ਸਾਰਾ ਕੁਛ ਹੀ, ਤੁਸੀਂ ਦੇਖੋ, ਇਹਨਾਂ ਨੇ IAS ਅਫਸਰ ਇਹਨਾਂ ਨੇ ਚੁਣਨ ਲਈ ਆਪਣੇ ਬੰਦੇ, ਇਹਨਾਂ ਦੇ ਕਿੰਨੀ ਵਾਰ ਕੈਮਰਿਆਂ ਤੇ ਵੀਡੀਓਜ਼ ਆ ਲਈਆਂ ਵੀ ਕਿਤੇ ਨਕਲ ਚੱਲ ਰਹੀ ਹੈ। ਉਹ ਸਾਰੇ ਦੇ ਸਾਰੇ RSS ਨਾਲ ਲਿੰਕਡ ਬੰਦੇ ਹੁੰਦੇ ਸੀ ਜਿਹੜੇ IAS ਦੇ ਪੇਪਰ ਦਵਾ ਕੇ ਆਪਣੇ ਬੰਦਿਆਂ ਨੂੰ, ਇਹ ਬ੍ਰਾਹਮਣਾਂ ਨੂੰ ਕਾਬਜ਼ ਕਰ ਰਹੇ ਨੇ ਸਮਾਜ ਦੇ ਉੱਤੇ। ਜਿਹੜਾ ਪਹਿਲਾਂ ਮਨੁਸਮ੍ਰਿਤੀ ਦਾ ਜਿਹੜਾ ਸਾਰਾ ਇਹਨਾਂ ਦੀ ਸੀਗੀ ਆਰੀਅਨਸ ਦੀ ਕਹਿ ਲਓ ਪਾਲਿਸੀ, ਉਹ ਲਾਗੂ ਕਰਨ ਤੇ ਲੱਗੇ ਹੋਏ ਨੇ ਤੇ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਹੇ ਨੇ। ਇਹ ਆਪਾਂ ਨੂੰ 90% ਨੂੰ ਗਰੀਬੀ ਰੇਖਾ ਤੋਂ ਥੱਲੇ ਕਰਨਾ ਤੇ ਕੁਛ ਕੁ ਹੱਥਾਂ 'ਚ ਪਾਵਰ, ਪੈਸਾ ਲਿਆ ਕੇ ਆਪਣੇ ਤੇ ਰਾਜ ਦੀ, ਜਿਹੜਾ ਇਹਨਾਂ ਦਾ ਮੇਨ ਸਿਧਾਂਤ ਹੈ, ਉਹਨੂੰ ਇਹ ਉਹ ਕਰ ਰਹੇ ਨੇ।
ਜਦੋਂ ਰਜਿਸਟਰਡ ਹੀ ਨਹੀਂ ਹੈਗੀ ਜੀ ਸੰਸਥਾ, ਫਿਰ ਇਹ ਕਰ ਕਿਵੇਂ ਰਹੇ ਨੇ? ਪੈਰੇ ਪਛਾੜ ਰਹੇ ਨੇ। ਪੰਜਾਬ ਦੇ ਵਿੱਚ ਵੀ ਹੁਣ ਇਹਨਾਂ ਦੇ ਸੰਗਠਨ ਬਣ ਗਏ ਨੇ, ਮੀਟਿੰਗਾਂ ਹੁੰਦੀਆਂ ਨੇ ਜੀ, ਸਭ ਕੁਝ ਹੁੰਦਾ। ਉਹ ਸਿਸਟਮ ਚਲਾ ਕਿੱਦਾਂ ਰਹੇ ਨੇ?
ਜਿਵੇਂ ਆਪਾਂ ਕਹਿੰਦੇ ਆ ਨਾ ਜੀ ਵੀ ਰਾਵਣ ਦੇ 10 ਸਿਰ ਸੀ, ਇਹਨਾਂ ਦੇ ਤਾਂ ਹਜ਼ਾਰਾਂ ਸਿਰ ਨੇ। ਇੱਕ ਸਿਰ ਕੱਟ ਦੋਗੇ, ਦੂਜਾ ਖੜਾ ਰਹੂ। ਇਹਨਾਂ ਨੇ ਇੰਨੀਆਂ ਅੱਗੇ ਸੰਸਥਾਵਾਂ ਬਣਾਈਆਂ ਹੋਈਆਂ ਨੇ ਜਿਹੜੀਆਂ ਸਿੱਧੀਆਂ ਇਹਨਾਂ ਨੂੰ ਜਵਾਬਦੇਹੀ ਨੇ। ਜਿਹਨੇ ਆਉਣਾ ਇਹਨਾਂ ਦੇ 73,000 ਜਿਹੜੇ ਟੋਟਲ ਇੰਡੀਆ ਦੇ ਵਿੱਚ ਉਹ ਜਿਹੜੇ ਲਾਉਂਦੇ ਹੁੰਦੇ ਨੇ ਆਪਣਾ ਇਹ ਇੱਕ ਕਲਾਸ, ਉਹ ਲੱਗਦੇ ਨੇ। ਤੇ ਉਹ ਕਹਿੰਦੇ ਨੇ ਵੀ ਉਹਨਾਂ ਦੇ ਵਿੱਚ ਵੀ ਆਪਦਾ ਨਾਮ ਨਹੀਂ ਲੈਂਦੇ, ਜਿਹਨੇ ਆਉਣਾ ਆ ਜਾਓ, ਜਿਹਨੇ ਨਹੀਂ ਆਉਣਾ, ਜਿਵੇਂ ਅੱਜ ਇਹਨਾਂ ਦੀ ਆਈਡੀਓਲੋਜੀ ਨਾਲ ਤੁਸੀਂ ਸਹਿਮਤ ਹੋ ਆ ਰਹੇ ਹੋ, ਤਾਂ ਕਿਸੇ ਨੇ ਇਹ ਨਹੀਂ ਕਹਿਣਾ ਵੀ ਵੈਰੀ ਗੁੱਡ, ਜਿਹੜਾ ਹਟ ਗਿਆ ਉਹਨੂੰ ਨਹੀਂ ਰੋਕਦੇ। ਪਰ ਉੱਪਰੋਂ ਥੱਲੇ ਨੂੰ ਇਹਨਾਂ ਨੇ ਇਹੋ ਜਿਹਾ ਸਿਸਟਮ ਬਣਾਇਆ ਹੋਇਆ, ਇਹ ਜਿਵੇਂ 10 ਨੂੰ ਗਾਈਡ ਕਰਦੇ ਨੇ ਉੱਪਰੋਂ 2-4 ਜਣੇ, ਉਹ 10 ਅੱਗੇ 50 ਨੂੰ, 50 ਅੱਗੇ 200 ਨੂੰ, ਐਂ ਕਰਦੇ ਕਰਦੇ ਆਪਣੀ ਕਹਿ ਲਓ ਇੱਕ ਗੱਲਬਾਤ ਨਾਲ ਹੀ WhatsApp level ਤੇ ਹੀ ਇਹ ਸਾਰਾ ਕੁਝ ਚਲਾ ਰਹੇ ਨੇ।
ਇਹ ਜੇ ਦੇਖਿਆ ਜਾਵੇ ਜੀ, ਬਿਆਨ ਇਹਨਾਂ ਦੇ ਜਿਹੜੇ ਆਗੂ ਨੇ ਬੜੇ ਭੜਕਾਊ ਬਿਆਨ ਦਿੰਦੇ ਨੇ, ਬਹੁਤ ਕੁਛ ਇਦਾਂ ਦਾ ਸਾਹਮਣੇ ਆਉਂਦਾ ਏ, ਉਹਨਾਂ ਤੇ ਕੋਈ ਕਾਰਵਾਈ ਨਹੀਂ, ਉਹਨਾਂ ਤੇ ਕੋਈ ਕਾਨੂੰਨ ਨਹੀਂ। ਫਿਰ ਕਾਨੂੰਨ ਕਿਉਂ ਨਹੀਂ ਇਹਨਾਂ ਤੇ ਕਾਰਵਾਈ ਕਰਦਾ? ਕਿਉਂ ਜਦੋਂ ਸੰਸਥਾ ਹੀ ਰਜਿਸਟਰਡ ਨਹੀਂ, ਕੋਈ ਇਹਨਾਂ ਦਾ ਹੈ ਨਹੀਂ ਸਾਰਾ ਕੁਝ, ਫਿਰ ਕਾਨੂੰਨ ਦੇ ਦਾਇਰੇ 'ਚ ਤਾਂ ਕੋਈ ਗੱਲ ਹੋਣੀ ਚਾਹੀਦੀ ਹੈ।
ਉਹੀ ਹੈ ਨਾ ਜੀ, ਡਰਦੇ ਮਾਰੇ ਇਹਨਾਂ ਦੀਆਂ ਵੋਟਾਂ ਤੋਂ, ਇਹਨਾਂ ਦੀ ਜਿਹੜੀ ਮੈਜੋਰਿਟੀ ਹੈ, ਹੁਣ ਕੋਈ ਇੰਨਾ ਦਲੇਰ ਕੋਈ।
ਤੁਹਾਨੂੰ ਨਹੀਂ ਡਰ ਇਹਨਾਂ ਤੋਂ ਕੋਈ?
ਦੇਖੋ ਜੀ, ਅਸੀਂ ਤਾਂ ਗੁਰੂ ਕੇ ਸਿੱਖ ਹੈ, ਗੁਰੂ ਮਹਾਰਾਜ ਨੂੰ ਜਾਨ ਦੇਣੀ ਹੈ। ਅਸੀਂ ਤਾਂ ਹਰੇਕ ਪੁਆਇੰਟ ਤੇ ਗੱਲ ਕਰਨੀ ਹੈ। ਜਿਹੜਾ ਇਹਨਾਂ ਦਾ ਸਿਧਾਂਤ ਹੈ, ਇਹ ਗੁਰੂ ਸਾਹਿਬ ਦੇ ਸਿਧਾਂਤ ਦੇ ਬਿਲਕੁਲ ਉਲਟ ਹੈ।
ਲੋਕ ਭਲਾਈ ਲਈ ਕੰਮ ਨਹੀਂ ਕਰਦੇ ਇਹ।
ਦੇਖੋ, ਲੋਕ ਭਲਾਈ ਦੀ ਇਹ ਨੌਟੰਕੀ ਕਰਦੇ ਨੇ। ਇਹ ਗੱਲ ਦੱਸਦੇ ਨੇ ਵੀ ਅਸੀਂ ਲੋਕ ਭਲਾਈ ਕਰ ਰਹੇ ਹਾਂ, ਪਰ ਲੋਕ ਭਲਾਈ ਲਈ ਇਹਨਾਂ ਦੇ ਸਟੈਪਸ ਨਹੀਂ ਹੁੰਦੇ।
ਇਹਨਾਂ ਦੇ ਸਟੈਪਸ ਉਸ ਲਈ ਨੇ ਵੀ ਇਹ ਕਿਸ ਤਰੀਕੇ ਨਾਲ ਸੱਤਾ ਤੇ ਕਾਬਜ਼ ਹੋ ਜਾਣ ਤੇ ਕਿਸ ਤਰੀਕੇ ਨਾਲ ਹਿੰਦੂਤਵ ਦਾ ਤੇ ਹਿੰਦੀ ਦਾ ਪੂਰੇ ਹਿੰਦੁਸਤਾਨ ਤੇ ਰਾਜ ਕਰਾਉਣ।
ਤਾਂ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਕਿ ਤੁਸੀਂ ਸਰਦਾਰ ਹੋ, ਸ੍ਰੀ ਸਾਹਿਬ ਪਾਇਆ ਏ ਤੇ ਹੱਥ 'ਚ ਵੀ ਫੜਿਆ ਇੱਕ ਵੱਡਾ ਸ੍ਰੀ ਸਾਹਿਬ, ਤੁਸੀਂ ਤਾਂ ਇਹਨਾਂ ਦੇ ਖਿਲਾਫ ਤਾਂ ਬੋਲ ਰਹੇ ਹੋ, ਇਹ ਵੀ ਕਮੈਂਟ ਆ ਜਾਣੇ ਨੇ।
ਦੇਖੋ ਜੀ, ਮੈਂ ਗੁਰੂ ਕਾ ਸਿੱਖ ਹਾਂ, ਇਹਨਾਂ ਦੇ ਖਿਲਾਫ ਨਹੀਂ, ਮੈਂ ਉਸ ਹਰੇਕ ਸ਼ਖਸ ਦੇ ਖਿਲਾਫ ਹੈ ਜਿਹੜਾ ਬੰਦਾ ਗੁਰੂ ਨਾਨਕ ਦੀ ਆਈਡੀਓਲੋਜੀ ਨੂੰ, ਸਰਬੱਤ ਦੇ ਭਲੇ ਨੂੰ ਪਿੱਛੇ ਸਿੱਟਦਾ। ਜਿਹੜੇ ਮਨੂ ਸਿਮਰਤੀ ਦੀ ਗੱਲ ਹੈ, ਜਿਹੜੀ ਜਾਤ ਪਾਤ 'ਚ ਆਪਣੇ ਮੁਲਕ ਨੂੰ ਵੰਡਦਾ, ਜਿਹੜਾ ਇੱਕ ਪਾਰਟਿਕੂਲਰ ਕਾਸਟ ਨੂੰ ਹੀ ਕਹਿੰਦਾ ਵੀ ਇਹੀ ਪੜ੍ਹ ਸਕਦੀ ਹੈ, ਇਹੀ ਰੱਬ ਦਾ ਨਾਮ ਲੈ ਸਕਦੀ ਹੈ, ਤੇ ਇੱਕ ਕਾਸਟ ਨੂੰ ਕਹਿੰਦਾ ਵੀ ਇਹੀ ਸ਼ਸਤਰ ਚੱਕ ਸਕਦੀ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਇਸੇ ਲਈ ਸ਼ਸਤਰ ਫੜਾਏ।
ਬਹੁਤ ਸਾਰੇ ਇਦਾਂ ਦੇ ਸ਼ਸਤਰਧਾਰੀ ਸਿੰਘ ਨੇ ਜਿਹੜੇ ਲੋਕ ਕਹਿ ਰਹੇ ਨੇ ਕਿ RSS ਦੀ ਕਠਪੁਤਲੀ ਬਣ ਕੇ ਕੰਮ ਕਰ ਰਹੇ ਨੇ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹੀ ਤਾਂ ਆਪਣੀ ਮਾੜੀ ਕਿਸਮਤ ਹੈ। ਜਿਹੜੀ ਚੀਜ਼ ਆਪਾਂ ਨੂੰ ਵਿਰਾਸਤ 'ਚ ਮਿਲੀ ਸੀ, ਆਪਾਂ ਨੂੰ ਅਕਾਲ ਤਖਤ ਸਾਹਿਬ, ਆਪਾਂ ਨੂੰ ਕਹਿ ਲਓ ਇੱਕ ਜਿਵੇਂ ਪੋਲੀਟੀਕਲ ਵਿੰਗ ਤੇ ਇੱਕ ਧਰਮੀ ਵਿੰਗ, ਇੱਕ ਸਟੂਡੈਂਟਸ ਵਿੰਗ, ਸਾਰਾ ਕੁਝ ਮਿਲਿਆ ਹੋਇਆ ਸੀ। ਪਰ ਆਪਾਂ ਉਹ ਸਾਰੀ ਜਿਹੜੀ ਆਪਣੀ ਬਣੀ ਹੋਈ ਸੀ ਸੰਸਥਾਵਾਂ, ਆਪਾਂ ਉਹਨਾਂ ਨੂੰ ਬੌਣੇ ਕਰਤਾ। ਤੇ ਇਹਨਾਂ ਨੇ, ਤੁਸੀਂ ਦੇਖੋ, ਬਿਲਕੁਲ ਸਕ੍ਰੈਚ ਤੋਂ ਆਪਣੇ ਆਈਡੀਆਜ਼ ਤੋਂ ਚੱਲ ਕੇ ਸਿੱਖੀ ਦੇ ਆਈਡੀਆਜ਼ ਨੂੰ ਆਪ ਲੈ ਕੇ ਗੱਲ ਉਹੀ ਕਰਦੇ ਨੇ, ਪਰ ਅੰਦਰ ਇਹਨਾਂ ਦੇ ਮਨ 'ਚ ਖੋਟ ਹੈ। ਐਂਡ ਗੋਲ ਉਹ ਨਹੀਂਗਾ। ਗੁਰੂ ਸਾਹਿਬ ਦਾ ਐਂਡ ਗੋਲ ਹੈ ਸਮਾਜ ਨੂੰ ਸਾਰੀ ਨੂੰ ਕੋਈ ਭੁੱਖਾ ਨਾ ਸੋਵੇ, ਸਰਬੱਤ ਦਾ ਭਲਾ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਇਹਨਾਂ ਦੀ ਆਈਡੀਓਲੋਜੀ ਇਹ ਹੈ ਵੀ ਸਾਰਿਆਂ ਨੂੰ ਇੰਨਾ ਜ਼ਿਆਦਾ ਗਰੀਬ ਕਰ ਦੋ ਵੀ ਅਸੀਂ ਜਿਵੇਂ ਪਹਿਲਾਂ ਕਿਸੇ ਨੂੰ ਅਨਟੱਚੇਬਲ ਕਹਿਤਾ, ਉਹਦੇ ਨਾਲ ਉਹ ਝਾੜੂ ਚੱਕੀ ਫਿਰੇ, ਆਪਦੇ ਕਦਮ ਵੀ ਮਟਾਵੇ, ਉਹ ਚੀਜ਼ 'ਚ ਵਾਪਸ ਲਿਜਾਣਾ ਚਾਹੁੰਦੇ ਨੇ। ਤੇ ਹੁਣ ਜੇ ਆਪਾਂ democracy, human rights, women empowerment ਇਹੋ ਜਿਹੀਆਂ ਗੱਲਾਂ ਕਰੀਏ, ਸਾਰੇ ਸਿਧਾਂਤ ਗੁਰੂ ਨਾਨਕ ਦੇ ਦਿੱਤੇ ਹੋਏ ਨੇ।
ਫਿਰ ਲੋਕ ਕਿਉਂ ਨਹੀਂ ਸਮਝਦੇ ਜੀ, ਕਿਉਂ ਨਹੀਂ ਆਵਾਜ਼ ਬੁਲੰਦ ਕਰਦੇ? ਤੁਸੀਂ ਉੱਠੇ ਹੋ, ਖੜਕੇ ਸਾਹਿਬ ਦਾ ਬਿਆਨ ਆਇਆ, ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ, ਹੋਰ ਬਹੁਤ ਸਾਰੇ ਵਿਦਵਾਨ ਨੇ ਸਾਡੇ ਸਮਾਜ 'ਚ, ਉਹ ਕਿਉਂ ਨਹੀਂ ਸਮਝਦੇ ਇਹ ਚੀਜ਼ਾਂ ਨੂੰ?
ਉਹੀ ਹੈ ਨਾ ਜੀ, ਜਿਹੜੀ ਇਹ ਹੁਣ ਆਪਣੀ ਸਿੱਖ ਸਟੂਡੈਂਟ ਫੈਡਰੇਸ਼ਨ ਸੀ, ਜਿਹੜੇ ਬੰਦੇ ਪਾਵਰ 'ਚ ਆ ਗਏ, ਉਹ ਹੁਣ ਬੁੜੇ ਵੀ ਹੋ ਗਏ, ਉਹਨੂੰ ਸੰਸਥਾ ਨੂੰ ਜੱਫਾ ਮਾਰ ਕੇ ਬਹਿ ਗਏ। ਆਈ ਹਰੇਕ ਲੈਵਲ ਤੇ ਜਿਹੜਾ ਬੰਦਾ ਜਿੱਥੇ ਬੈਠਾ ਉਹ ਕਹਿੰਦਾ ਮੈਂ ਡਿਕਟੇਟਰ ਬਣ ਗਿਆ। ਹੁਣ ਇਹ ਚੀਜ਼ ਦਾ ਇਹ ਅਗਲੀ ਜਨਰੇਸ਼ਨ ਨੂੰ ਛੇਤੀ ਜਾਣ ਨਹੀਂ ਦਿੰਦੇ ਪਾਵਰ।
ਇਹ ਸਿੱਖ ਧਰਮ ਇੱਕ ਇਹੋ ਜਿਹਾ ਜਿਹਦੇ 'ਚ ਗੁਰੂ ਸਾਹਿਬ ਨੇ ਇਹ ਕਿਹਾ ਵੀ ਮੈਂ ਉਸ ਸਿੱਖ ਤੋਂ ਖੁਸ਼ ਹੁੰਦਾ ਜਿਹੜਾ ਸਿੱਖ ਸਿੱਖ ਤੋਂ ਹਾਰ ਕੇ ਖੁਸ਼ ਹੋਵੇ। ਪਰ ਇੱਥੇ ਉਲਟ ਹੈ, ਆਪਾਂ ਆਪਣੀ ਈਗੋ ਹੰਕਾਰ ਲਈ ਸਾਰਿਆਂ ਨੂੰ ਲੈਟ ਡਾਊਨ ਕਰੀ ਜਾਂਦੇ ਹਾਂ। ਇਸ ਕਰਕੇ ਸਾਰਾ ਇਹ ਹੌਚ ਪੌਚ ਹੋਇਆ ਪਿਆ ਜੀ।
ਬਹੁਤ ਸਾਰੇ ਸਾਡੇ ਸਿੱਖ ਵਿਦਵਾਨ ਨੇ ਜਿਹੜੇ ਕਿਸੇ ਟਾਈਮ ਉੱਚੇ ਅਹੁਦਿਆਂ 'ਤੇ ਸੀਗੇ, ਗੁਰੂ ਘਰਾਂ ਦੇ ਜਿਹੜੇ ਸੇਵਾਦਾਰ ਸੀਗੇ ਮੁੱਖ, ਉਹ ਅੱਜ RSS ਦੀ ਝੋਲੀ 'ਚ ਬੈਠੇ ਨੇ ਜੀ।
ਇਹ ਜੀ ਪਾਵਰ ਕਰਕੇ, ਪੈਸੇ ਕਰਕੇ, ਜਿਹੜਾ ਕਿਉਂਕਿ ਸਰਕਾਰ ਨੇ ਤੁਸੀਂ ਦੇਖੋ ਜਿਹੜੀ ਆਪਣੀ ਵਰਲਡ ਲੈਵਲ ਤੇ SGPC ਸੀ, ਉਹਨੂੰ ਤੋੜਦੇ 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 punjab ਤੇ ਹਰਿਆਣਾ 'ਚ ਰਹਿਣਤੀ ਸੀ, ਹੁਣ ਹਰਿਆਣਾ ਵੀ ਤੋੜਤਾ, ਕੱਲੀ punjab 'ਚ ਸੀਮਤ ਕਰਤੀ।
ਹੂੰ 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 ਹੂੰ
ਸਿੱਖ ਜਿੱਥੇ ਵਰਲਡ ਵਾਈਡ ਪੋਲਿਟਿਕਸ 'ਚ ਬੈਠੇ ਨੇ ਤੇ ਉੱਥੇ ਉਹਨਾਂ ਦਾ ਇੱਕ ਗੱਲ ਕਹੀ ਦਾ ਮਹੱਤਵ ਹੈ। ਤੁਸੀਂ ਦੇਖ ਲਓ ਜਦ ਕੈਨੇਡਾ ਬਣਿਆ, ਉੱਥੇ ਸਪੈਸ਼ਲ ਸਿੱਖਾਂ ਨੂੰ ਲਗਾਏ, ਕਿਉਂ? ਕਿਉਂਕਿ ਉਹਨਾਂ ਨੂੰ ਡਰ ਸੀ ਵੀ ਅਮਰੀਕਾ ਇਹਨੂੰ ਕਿਤੇ ਵਿੱਚ ਨਾ ਰਲਾ ਲੇ, ਜਿਹੜੀ ਟਰੰਪ ਹੁਣ ਗੱਲ ਕਰ ਰਹੇ ਆ।
ਹੂੰ
ਉਹ ਉਦੋਂ ਦੇ ਸਿੱਖ ਉੱਥੇ ਬੈਠੇ ਨੇ, ਪੰਜਾਬੀ ਉੱਥੇ ਵੀ ਪੰਜਾਬੀਆਂ ਨੂੰ ਪੰਜਾਬੀ ਦੂਜੀ ਲੈਂਗੁਏਜ ਬਣ ਗਈ ਇੱਥੇ।
ਹੂੰ।
ਹਾਲਾਂਕਿ ਸਾਡੀ ਆਪਦੀ ਧਰਤੀ ਤੇ ਆਪਣੀ ਐਜੂਕੇਸ਼ਨ, ਆਪਣੇ ਪਾਣੀ, ਆਪਣੀ ਜ਼ਮੀਨ, ਸਾਰਾ ਕੁਛ ਹੀ ਖੋਈ ਜਾ ਰਹੇ ਨੇ
ਆ ਯੂਨੀਵਰਸਿਟੀ ਦਾ ਹੋ ਗਿਆ ਜੀ, ਹੁਣ ਉਹ ਖੋਲ੍ਹੀ ਆ, ਕੈਂਸਲ ਕਰਤਾ ਜੀ ਉਹਦਾ।
ਸਾਰੇ ਕਿਤੇ ਹੀ ਜੀ। ਯੂਨੀਵਰਸਿਟੀਆਂ ਦੇ ਹੈੱਡ ਤੁਸੀਂ ਦੇਖਿਆ ਸੀ, ਵਾਈਸ ਚਾਂਸਲਰ ਦੀ ਪਿੱਛੇ ਵੀਡੀਓ ਆਈ ਸੀ, ਉਹ ਹੱਥ ਜੋੜ ਕੇ ਕਹਿ ਰਿਹਾ ਸੀਗਾ ਵੀ ਜੀ ਮੈਂ ਦੇਖੋ ਇੰਨਾ ਕੁਛ ਕਰ ਰਿਹਾ ਵੀ ਗੁਰੂ ਨਾਨਕ ਨੂੰ ਹਿੰਦੂਆਂ ਦਾ ਪਾਠ ਸਿੱਧ ਕਰਨ ਨੂੰ।
ਹੂੰ
ਇਹਨਾਂ ਦਾ ਪੂਰਾ ਜ਼ੋਰ ਇਹੀ ਲੱਗਿਆ ਹੋਇਆ ਵੀ ਜਿਹੜੀ ਆਈਡੀਓਲੋਜੀ ਇਹ ਸਾਰੀ ਵਿੱਚੋਂ ਨਿਕਲੀ ਹੈ, ਸਾਡੇ ਚੋਂ ਹਿੰਦੂ ਹੀ ਨੇ।
ਹੂੰ
ਹਾਲਾਂਕਿ ਉਵੇਂ ਹੀ ਸਿੱਖਾਂ ਨੂੰ ਉਵੇਂ ਹੀ ਮੂਰਤੀ ਪੂਜਾ ਵਾਂਗੂ ਗੁਰੂ ਗ੍ਰੰਥ ਸਾਹਿਬ ਦੀ ਪੂਜਾ ਵੱਲ ਨੂੰ ਲਿਜਾ ਰਹੇ ਨੇ।
ਹੂੰ
ਉਹੋ ਜਿਹੀ ਅੱਗੇ ਇਹਨਾਂ ਨੇ ਭੇਖਧਾਰੀ ਕਈ ਸੰਪਰਦਾਵਾਂ 'ਚ ਵੰਡਤਾ।
ਹੂੰ
ਹਾਲਾਂਕਿ ਆਪਾਂ ਇੱਕ ਅਕਾਲ ਤਖਤ ਦੇ ਥੱਲੇ ਸੀ, ਇੱਕ ਦੇ ਪੁਜਾਰੀ ਸੀ, ਇੱਕ ਨੂੰ ਮੰਨਣ ਵਾਲੇ ਸੀ, ਪਰ ਇਹਨਾਂ ਨੇ ਉਵੇਂ ਅੱਡ ਅੱਡ ਦੇਵੇ ਦੇਵਤਿਆਂ ਨਾਲ ਸਾਰੇ ਉਵੇਂ ਹੀ ਰਲਾਈ ਜਾ ਰਹੇ ਨੇ। ਇਹ ਆਪਣੇ ਸਿੱਖਾਂ ਦੀ ਵੀ ਮੜੀਆਂ ਦੀ ਪੂਜਾ ਹੋਰ ਉਧਰ ਨੂੰ, ਕਿਉਂਕਿ ਇਹਨਾਂ ਨੇ ਇੰਨਾ ਡਿਲੂਟ ਕਰਤਾ ਆਪਣੇ ਜਿੰਨੀਆਂ ਐਜੂਕੇਸ਼ਨ ਦੀਆਂ ਬੁੱਕਸ ਨੇ ਉਹਨਾਂ ਦੇ ਵਿੱਚ ਭਗਤ ਸਿੰਘ ਉਹਨਾਂ ਦੀ ਹਿਸਟਰੀ, ਉਹਦੇ ਵਿੱਚ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੀ ਹਿਸਟਰੀ, ਗੁਰੂ ਤੇਗ, ਆਪਣੀ ਐਗਜ਼ਾਮਪਲਸ ਦੇਖੋ ਜੀ, ਆਪਣੇ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਉਣੋਂ ਇਨਕਾਰ ਕਰਿਆ, ਗੁਰੂ ਤੇਗ ਬਹਾਦਰ ਜੀ ਨੇ ਜਨੇਊ ਪਿੱਛੇ ਸੀਸ ਕਟਾ ਲਿਆ।
ਹੂੰ ਹੂੰ।
ਗੁਰੂ ਸਾਹਿਬ ਸਾਡੇ ਇਹ ਕਹਿੰਦੇ ਨੇ ਵੀ ਮੈਂ ਕਿਸੇ ਦੇ ਕਹੇ ਤੇ ਜਨੇਊ ਧਾਰਨ ਨਹੀਂ ਕਰਨਾ, ਪਰ ਜੇ ਕੋਈ ਕਿਸੇ ਦਾ ਉਤਾਰ ਰਿਹਾ ਮੈਂ ਉਹ ਵੀ ਨਹੀਂ ਬਰਦਾਸ਼ਤ ਕਰਨਾ।
ਉਹ ਵੀ ਬਰਦਾਸ਼ਤ ਨਹੀਂ।
ਪਰ ਹੁਣ ਸਿੱਖ ਦੀ ਇਹੀ ਜਿਹੜੀ ਆਪਣੀ ਆਈਡੀਓਲੋਜੀ ਆ ਉਹਦੇ ਤੋਂ ਗਿਰ ਰਹੇ ਨੇ ਜਿਹੜੇ ਇਹਨਾਂ ਦੀ ਗੱਲ ਮੰਨ ਰਹੇ ਨੇ, ਤੇ ਜਨੇਊ ਪਾਉਣ ਵਾਲੀ ਉਹ ਗੱਲ ਹੈ ਜਾ ਕੇ ਗੰਗਾ 'ਚ ਡੁਬਕੀ ਲਾਉਣੀ।
ਖੜਕੇ ਸਾਹਿਬ ਦੇ ਬਿਆਨ ਨੂੰ ਹੁਣ ਮੰਨਿਆ ਜਾਊਗਾ, ਲੋਕ ਉੱਠਣਗੇ, ਆਵਾਜ਼ ਬੁਲੰਦ ਹੋਊਗੀ, ਕੀ ਲੱਗਦਾ? ਤੁਸੀਂ ਤਾਂ ਉੱਠ ਕੇ ਆਪਣਾ ਜਿਹੜਾ ਤਰਕ ਸੀ ਦਿੱਤਾ, ਗੱਲ ਕੀਤੀ, ਹੋਰ ਉੱਠਣਗੇ, ਬਹੁਤ ਵਿਦਵਾਨ ਨੇ, ਲੱਗਦਾ ਇਹ ਕੋਈ ਗੱਲ ਹੋਊ?
ਪਤਾ ਕੀ ਹੈ ਜੀ, ਜਿਹੜਾ ਗੱਲ ਤਾਂ ਇਹੀ ਹੈ ਨਾ, ਕੋਈ ਕਾਗਜ਼ ਨਹੀਂ, ਕੁਛ ਨਹੀਂ। ਜੇ ਗੌਰਮੈਂਟ ਬੈਨ ਵੀ ਕਰ ਦਿੰਦੀ ਆ, ਉਹਨਾਂ ਨੇ ਮੁੱਕਰ ਜਾਣਾ ਵੀ ਸਾਡੀ ਤਾਂ ਸੰਸਥਾ ਹੀ ਨਹੀਂ, ਸਾਡੇ ਤਾਂ ਇਹ ਬੰਦੇ ਹੀ ਨਹੀਂ।
ਹੂੰ ਹੂੰ
ਇਹ ਤਾਂ ਜਿਹੜਾ ਕੋਈ ਪਰਸਨਲੀ ਜਿਵੇਂ ਕੋਈ ਵੀ, ਜਿਵੇਂ ਹੁਣ ਮੋਹਨ ਭਾਗਵਤ ਹੈ, ਜਿਹੜਾ ਟੌਪ ਤੇ ਲੀਡਰ ਬੈਠਾ ਹੈ, ਇਹਨਾਂ ਨੂੰ ਜਿੱਦਣ ਉਹ ਬਿਆਨ ਦੇਵੇ ਉਹਦੇ ਤੇ ਪਰਸਨਲ ਕੇਸ ਕਰਕੇ ਉਹ ਜਿਹੇ ਬੰਦਿਆਂ ਨੂੰ ਕਾਨੂੰਨ ਥੱਲੇ ਲਿਆਉਣਾ ਚਾਹੀਦਾ, ਤਾਂ ਉਹ ਇੰਪਲੀਮੈਂਟ ਹੋਊ।
ਹੂੰ ਹੂੰ ਹੂੰ
RSS ਦੇ ਤਾਂ ਕਿੰਨੇ ਹਜ਼ਾਰਾਂ ਸਿਰ ਨੇ, ਇੱਕ ਸਿਰ ਵੱਢੋਗੇ ਦੂਜਾ ਖੜਾ ਹੋ ਜੂ। ਇਸ ਕਰਕੇ ਇਹ ਇੰਡੀਵਿਜੂਅਲ ਤੌਰ ਤੇ ਜਿਹੜਾ ਬੰਦਾ ਡੈਮੋਕ੍ਰੇਸੀ ਦੇ ਅਗੇਂਸਟ, ਇਹਨਾਂ ਨੇ ਅਜੇ ਤੱਕ ਆਪਣੇ ਹਿੰਦੁਸਤਾਨ ਦਾ ਝੰਡਾ ਨਹੀਂ ਲਾਇਆ ਆਪਣੇ ਹੈੱਡਕੁਆਟਰ ਤੇ, ਇਹਨਾਂ ਨੇ ਉਹੀ ਆਪਣਾ ਭਗਵਾ ਝੰਡਾ ਲਾਉਂਦੇ ਨੇ।
ਹੂੰ ਹੂੰ
ਹਾਲਾਂਕਿ ਸਿੱਖ ਨੇ ਸ਼ੁਰੂ ਤੋਂ ਤਿਰੰਗੇ ਪਿੱਛੇ ਜਾਨਾਂ ਦਿੱਤੀਆਂ ਨੇ, ਤਿਰੰਗੇ 'ਚ ਲਿਪਟ ਕੇ ਆਉਂਦਾ ਰਿਹਾ, ਤੇ ਸਿੱਖਾਂ ਨੂੰ ਇਹ ਅੱਜ ਵੀ ਆ ਰਿਹਾ, ਤੇ ਸਿੱਖਾਂ ਨੂੰ ਟੈਰਰਿਸਟ ਤੇ ਖਾਲਿਸਤਾਨੀ ਸਾਬਤ ਕਰਨ ਤੇ ਲੱਗੇ ਹੋਏ ਨੇ।
ਹੂੰ ਅੱਜ ਵੀ ਆ ਰਿਹਾ ਜੀ। ਹੂੰ
ਜਿਹੜੇ ਅਸਲ 'ਚ ਟੈਰਰਿਸਟ ਨੇ, ਜਿਹੜੇ ਬੰਬ ਬਣਾਉਣ 'ਚ ਕਈ ਚੀਜ਼ਾਂ ਹੈਗੀਆਂ 'ਚ ਇਨਵੋਲਵਡ ਸੀ, ਉਹ ਪੱਲਾ ਝਾੜ ਜਾਂਦੇ ਨੇ ਵੀ ਸਾਡੀ ਸੰਸਥਾ ਹੀ ਨਹੀਂ।
ਹੂੰ
ਕਾਗਜ਼ਾਂ 'ਚ ਸੰਸਥਾ ਕੌਣ ਨਹੀਂ ਲਿਆਊਗਾ? ਜਿਹੜਾ ਬੰਦੇ ਦੇ ਮਨ 'ਚ ਖੋਟ ਹੋਊ, ਗਲਤ ਕੰਮ ਕਰਨੇ ਚਾਹੂ, ਤੇ ਇੰਡੀਵਿਜੂਅਲੀ ਉਹ ਬੰਦਿਆਂ ਤੇ ਪਰਚੇ ਕਰਕੇ ਜਿਹੜਾ ਵੀ ਬਿਆਨ ਉਲਟ ਦਿੰਦਾ ਜਾਂ ਗਲਤ ਗੱਲ ਕਰਦਾ ਜਾਂ ਕਰਨ ਲਈ ਲੋਕਾਂ ਨੂੰ ਪ੍ਰੇਰਿਤ ਕਰਦਾ, ਉਹਨਾਂ ਦੇ ਕੇਸ ਚਲਾਉਣੇ ਚਾਹੀਦੇ ਨੇ, ਤਾਂ ਜੋ RSS ਰਹੇ ਪਰ RSS ਗਲਤ ਕੰਮਾਂ 'ਚ ਇੰਡਲਜ ਨਾ ਹੋ।
ਹੂੰ ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਜੀ, ਆਪ ਜੀ ਦਾ ਵੀ ਤੇ ਆਪ ਜੀ ਦਾ ਵੀ, ਸੰਗਤ ਦਾ ਵੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।